ਪਿਆਰ ਨਾਲ। ਆ ਕੀ ਹੋ ਗਿਆ?
ਆ ਬਿੱਲਾ
ਆ ਕੀ ਹੋ ਗਿਆ?
ਹਰਿੰਦਰ ਮੰਗਟ, ਹਰਿੰਦਰ ਮੰਗਟ, ਗੁਰਵਿੰਦਰ ਮੰਗਟ, ਹਰਦੀਪ ਮੰਗਟ, ਧਰਮਜੀਤ ਮੰਗਟ, ਬਾਲੀ ਮੰਗਟ ਤੇ ਅਮਨੀ ਮੰਗਟ ਤੇ ਮਨਦੀਪ ਬਰਨਾਲਾ।
ਗੋਪੀ ਮਾਣਕੀ ਦਾ ਇੱਕੋ ਜੱਫਾ 25,000 ਦਾ ਬੱਬੂ ਖੰਨੇ ਵੱਲੋਂ।
ਆ ਸਵਾਪਾ, ਆਓ ਆਓ ਆਓ, ਕਮਾਲ।
ਪਿਆਰ ਨਾਲ ਦੀਪ ਜੱਟ।
ਗੁਰਜੀਵ ਨੰਦੜ, ਗੋਖੀ ਛਪਾਰ ਤੇ ਮਨਜਿੰਦਰ ਪਰਮੀ। ਹੈਪੀ ਨੂੰ ਕਹਿੰਦੇ ਹੁਣ ਸੌ ਜਾ ਸੌ ਜਾ, ਇਹ ਤੂੰ ਤੇ ਕੁਝ ਨਹੀਂ ਹੋ ਸਕਦਾ। ਦਵਾਵਾਂ ਨੇ।
ਪਿਆਰ ਨਾਲ, ਥੋੜਾ ਜਿਹਾ ਪਿਆਰ ਨਾਲ, ਕੋਈ ਗੱਲ ਨਹੀਂ ਜੱਟ।
ਪਿਆਰ ਦੀ ਖੇਡ ਹੈ ਪਿਆਰ ਨਾਲ, ਪਿਆਰ ਦੀ ਖੇਡ ਹੈ ਪਿਆਰ ਨਾਲ। ਨਾਲੇ ਕਹਿੰਦੇ ਢਾਈ ਅੱਖਰ ਹੁੰਦੇ ਪ੍ਰੇਮ ਦੇ, ਤੁਸੀਂ ਫੇਰ ਮਿਹਰ ਕਰੇ ਪਰਮਾਤਮਾ। ਗੌਰਵ, ਤੇਰੇ ਆਖੇ ਨਹੀਂ ਲੱਗਦੇ ਤੇਰੇ ਵਾਲੇ। ਉਹ ਕਹਿੰਦਾ ਮੇਰੇ ਵਾਲੇ ਤਾਂ ਲੱਗਦੇ ਪਰ ਦੀਪ ਮੇਰੇ ਨਹੀਂ ਲੱਗਦਾ।
ਗੋਪੀ ਮਾਣਕੀ ਦੇ ਦੋ ਜੱਫੇ ਬੱਬੂ ਖੰਨਾ ਮਨਵੀਰ ਮੰਗਟ ਵੱਲੋਂ 51,000।